ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਸਵੇਰ ਦੀ ਰੁਟੀਨ ਸਟਾਰਟ ਕਰ ਰਹੇ ਹਾਂ ਤੇ ਆਪਾਂ ਪਹਿਲਾਂ ਸਬਜ਼ੀ ਬਣਾਉਣ ਦੀ ਸਲਾਹ ਕਰੀ ਸੀ। ਸਬਜ਼ੀ ਆਪਣੇ ਅੱਜ ਹੈ ਨਹੀਂ ਸੀ ਕੋਈ, ਸ਼ਾਮ ਦੀ ਬਚੀ ਨਹੀਂ ਸੀ ਤੇ ਅਸੀਂ ਅੱਜ ਸਵੇਰੇ ਬਣਾਉਣੀ ਸੀ ਸਬਜ਼ੀ ਕਾਲੇ ਚਣਿਆਂ ਦੀ। ਤੇ ਫਿਰ ਪ੍ਰਧਾਨ ਸਾਹਿਬ ਨੇ ਜਾਣਾ ਸੀ ਜਲਦੀ ਥੋੜ੍ਹਾ ਜਿਹਾ, ਫਿਰ ਅਸੀਂ ਆਖਿਆ ਵੀ ਚਲੋ ਪਰੌਠੇ ਲਾ ਦਿੰਦੇ ਹਾਂ। ਤੇ ਫਿਰ ਬੀਬੀ ਨੇ ਪਾ ਤੇ ਪਰੌਠੇ ਤੇ ਮੈਂ ਲਾ ਤੇ, ਅਸੀਂ ਦੋਨਾਂ ਨੇ ਰਲ ਮਿਲ ਕੇ ਬਣਾ ਲਏ ਪਰੌਠੇ। ਮੈਂ ਘਿਓ ਲਾਤਾ ਖੜੀ ਖੜੀ ਨੇ ਪਰੌਠਿਆਂ ਤੇ, ਕਿਉਂਕਿ ਇੱਕ ਜਾਣੇ ਨੂੰ ਔਖਾ ਹੋ ਜਾਂਦਾ ਘਿਓ ਲਾਉਣਾ, ਨਾਲ ਹੁੰਦੇ ਬਣਾਉਣੇ ਪਰੌਠੇ। ਜਦੋਂ ਜਲਦੀ ਹੁੰਦੀ ਹੈ ਤਾਂ ਇਸ ਤਰ੍ਹਾਂ ਦੋ ਜਾਣੇ ਲੱਗ ਕੇ ਬਣਾ ਦਿੰਦੇ ਹਾਂ ਜੀ। ਚਲੋ ਜੀ, ਪਹਿਲਾਂ ਰੋਟੀ ਖਾ ਕੇ ਬੰਦਾ ਘਰੋਂ ਚਲਿਆ ਜਾਵੇ, ਫਿਰ ਐਂ ਰਹਿੰਦਾ ਵੀ ਰੋਟੀ ਖਾ ਕੇ ਗਏ ਨੇ, ਫਿਕਰ ਨਹੀਂ ਰਹਿੰਦਾ। ਜਦੋਂ ਭੁੱਖੇ ਜਾਂਦੇ ਆ ਘਰੋਂ, ਫਿਰ ਐਂ ਲੱਗਦਾ ਵੀ ਰੋਟੀ ਨਹੀਂ ਖਾ ਕੇ ਗਏ। ਚਾਹੇ ਕੁਛ ਮਰਜ਼ੀ ਹੈ ਜੀ, ਘਰੋਂ ਖਾ ਕੇ ਜਾਓ। ਕਹਿੰਦੇ ਘਰੋਂ ਜਾ ਖਾ, ਲੋਕ ਦੇਣ ਪਕਾ, ਘਰੋਂ ਜਾਓ ਭੁੱਖੇ ਕੋਈ ਬਾਤ ਨਾ ਪੁੱਛੇ। ਕਈ ਵਾਰ ਇਸੇ ਤਰ੍ਹਾਂ ਹੀ ਹੁੰਦਾ ਜੀ, ਜਦੋਂ ਘਰੇ ਨਾ ਖਾ ਕੇ ਜਾਈਏ ਆਪਾਂ ਚੀਜ਼। ਪਿਛਲੇ ਹਫ਼ਤੇ ਪ੍ਰਧਾਨ ਖਾ ਕੇ ਨਹੀਂ ਗਏ ਰੋਟੀ ਤੇ ਆ ਕੇ ਕਹਿੰਦੇ ਅਸੀਂ ਤਾਂ ਭੁੱਖੇ ਮਰ ਗਏ। ਤੇ ਹਮੇਸ਼ਾ ਆਪਾਂ ਨੂੰ ਘਰੋਂ ਖਾਣਾ ਇੱਕ ਵਾਰ ਖਾ ਕੇ ਜਾਣਾ ਚਾਹੀਦਾ ਜਦੋਂ ਵੀ ਕਿਤੇ ਜਾਂਦੇ ਹਾਂ। ਲਓ ਜੀ, ਆਪਾਂ ਲੂਣ ਮਿਰਚ ਪਾ ਕੇ ਗਰਮ ਗਰਮ ਪਰੌਠੇ ਲਾ ਲਏ। ਊਂ ਵੈਸੇ ਸਾਡੇ ਆਲੂ ਕੱਟੇ ਪਏ ਤੀ, ਮਸਾਲਾ ਤਿਆਰ ਸੀ, ਫਿਰ ਸਾਨੂੰ ਜਲਦੀ ਵਿੱਚ ਪਰੌਠੇ ਲਾਉਣੇ ਪਏ। ਦਹੀਂ ਨਾਲ ਮੱਖਣੀ ਹੈਗੀ ਹੈ ਤੇ ਅਸੀਂ ਪਿਆਜ਼ ਪਾ ਕੇ, ਜੀਰਾ ਜੂਰਾ ਪਾ ਕੇ ਦਹੀਂ 'ਚ ਕਰ ਲਿਆ ਤਿਆਰ ਦਹੀਂ ਨੂੰ। ਤੇ ਅੰਬ ਦੇ ਅਚਾਰ ਨਾਲ, ਮੱਖਣੀ ਨਾਲ ਰੋਟੀ ਬਹੁਤ ਵਧੀਆ ਲੱਗਦੀ, ਕਦੇ ਕਦਾਈ ਖਾ ਲੈਣਾ ਚਾਹੀਦਾ ਇਸ ਤਰ੍ਹਾਂ ਦਾ ਖਾਣਾ। ਦੋ ਜਾਣਿਆਂ ਨੂੰ ਬਾਹਲਾ ਟਾਈਮ ਨਹੀਂ ਲੱਗਦਾ। ਅਸੀਂ ਆਪਣੀ ਰੋਟੀ ਫੇਰ ਲੇਟ ਲਾਹਾਂਗੇ। ਪ੍ਰਧਾਨ ਸਾਹਿਬ ਨੂੰ ਸੁਨੇਹਾ ਬਣਾ ਤੇ ਪਰੌਠੇ ਵੀ ਇਹ ਆਪਦਾ ਕੰਮ ਤੇ ਖਾ ਕੇ ਚਲੇ ਜਾਣਗੇ ਜਿੱਥੇ ਵੀ ਕਿਤੇ ਜਾਣਾਗਾ ਇਹਨਾਂ ਨੇ। ਲਓ ਜੀ, ਆਪਾਂ ਦਹੀਂ ਪਾਈ ਬੈਠੇ ਹਾਂ ਕੌਲੇ 'ਚ, ਰਾਇਤਾ ਬਣਾਇਆ ਹੋਇਆ ਆਪਣਾ, ਜੀਰਾ ਪਾ ਕੇ, ਪਿਆਜ਼ ਪਾ ਕੇ, ਤੇ ਨਾਲ ਆਪਾਂ ਰੱਖ ਦਿਆਂਗੇ ਮੱਖਣੀ ਤੇ ਨਾਲ ਅੰਬ ਦਾ ਅਚਾਰ ਦੇ ਦਿਆਂਗੇ। ਬਾਕੀ ਕੰਮ ਬਾਅਦ 'ਚ ਹੁੰਦੇ ਰਹਿਣਗੇ। ਲਓ ਜੀ, ਤੁਸੀਂ ਵੀ ਖਾ ਲਓ ਰੋਟੀ।
ਕੰਮ ਤਾਂ ਮੁੱਕਦੇ ਨਹੀਂ ਹੈਗੇ ਸਾਰੀ ਦਿਹਾੜੀ। ਲਓ ਜੀ, ਆਪਾਂ ਹੁਣ ਆਹ ਮੱਖਣੀ ਤਿੰਨ ਚਾਰ ਦਿਨਾਂ ਦੀ ਪਈ ਸੀ ਆਪਣੇ ਕੋਲ, ਆਪਾਂ ਇਹ ਮੱਖਣੀ ਨੂੰ ਗਰਮ ਕਰਾਂਗੇ ਅੱਜ। ਤੇ ਇੱਧਰ ਮੈਂ ਆਪਣੇ ਓਟਸ ਬਣਾ ਲਏ ਨੇ। ਸਵੇਰੇ ਸਵੇਰੇ ਕਾਫੀ ਕੰਮ ਇਕੱਠੇ ਹੋ ਜਾਂਦੇ ਆ, ਇੱਕ ਧੁੱਪ ਬਹੁਤ ਜ਼ਿਆਦਾ ਚੜ੍ਹ ਜਾਂਦੀ ਹੈ ਫਿਰ। ਲਓ ਜੀ, ਹੁਣ ਤੁਹਾਨੂੰ ਦਿਖਾ ਕੇ ਲਿਆਉਣੇ ਬਾਹਰਲਾ ਵਿਊ। ਦੇਖੋ, ਆਪਾਂ ਘਾਹ ਪੱਟ ਤਾਂ ਥੋੜ੍ਹਾ ਜਿਹਾ ਰਹਿ ਗਿਆ ਸਮਾਰਨ ਵਾਲਾ, ਇਹ ਵੀ ਸਮਾਰਿਆ ਜਾਊਗਾ। ਤੇ ਬਾਕੀ ਆਪਾਂ ਜਿਹੜਾ ਮੋਟਾ ਮੋਟਾ ਘਾਹ ਸੀ ਸਾਰਾ ਪੱਟਿਆ ਗਿਆ, ਹੁਣ ਇੱਥੇ ਕੁਛ ਲੱਗਦਾ ਹੋ ਜਾਊਗਾ। ਉੱਥੋਂ ਪੀੜ੍ਹੀ ਚੱਕ ਲਿਆਂਦੀ ਬਾਹਰੋਂ।
ਆ ਵੀ।
ਹੋਰ ਫਿਰ ਬਾਹਰ ਆ ਦੇਖੋ ਜੀ, ਪੇਠੇ ਦੀਆਂ ਵੇਲਾਂ ਤੇ ਫੁੱਲ ਕਿੰਨੇ ਸੋਹਣੇ ਆਏ ਨੇ ਜੇ ਪੇਠੇ ਲੱਗਣ। ਇੱਕ ਪੇਠਾ ਲੱਗਿਆ ਪਿਆ ਛੋਟਾ ਜਿਹਾ। ਆਹ ਤੋਰੀਆਂ ਤੇ ਕੋਈ ਫੁੱਲ ਨਹੀਂ ਆਇਆ ਹੈਗਾ, ਬਸ ਵੇਲਾਂ ਹਰੀਆਂ ਹੋਈਆਂ ਪਈਆਂ ਨੇ। ਆ ਪੁਦੀਨਾ ਵੀ ਹਰਾ ਹੋ ਗਿਆ ਐਤਕੀ ਆਪਾਂ ਜਿਹੜਾ ਲਾਇਆ ਸੀ। ਤੇ ਆਪਣੇ ਅੰਬ ਦੇ ਪੱਤੇ ਵਧੀਆ ਕੱਢ ਲਏ। ਇੱਧਰ ਆ ਵੇਲ ਵੀ ਹਰੇ ਬਾਈ ਮਾਰਨ ਲੱਗ ਗਈ, ਥੋੜ੍ਹਾ ਜਿਹੀ ਮੌਸਮ ਦੇ ਤਬਦੀਲੀ ਨਾਲ ਹੀ ਫਰਕ ਪੈਣ ਲੱਗ ਗਿਆ। ਚਲੋ ਦੇਖੋ ਜੇ ਲੱਗੂ ਕੁਛ ਇਹਨਾਂ ਤੇ ਹੁਣ। ਇੱਧਰ ਆਪਾਂ ਦੁੱਧ ਗਰਮ ਕਰਨ ਵਾਸਤੇ ਹਾਰੇ ਵਿੱਚ ਅੱਗ ਪਾ ਦਿੱਤੀ ਹੈ ਗੋਹੇ। ਦੁੱਧ ਆਪਾਂ ਤੌੜੀ ਵਿੱਚ ਧਰ ਦਿਆਂਗੇ ਗਰਮ। ਤੇ ਆਹ ਤੁਹਾਨੂੰ ਦਿਖਾਤਾ ਬਾਹਰਲਾ ਵਿਊ ਜੀ। ਸਵੇਰੇ ਸਵੇਰੇ ਹਰੇ ਬਾਈ ਮੱਥੇ ਲੱਗਦੀ ਵਧੀਆ। ਇੱਧਰ ਬੀਬੀ ਦੁੱਧ ਆਈ ਤੌੜੀ ਨੂੰ ਸਾਫ਼ ਕਰਦੀ ਹੈ, ਉਹਦੇ ਵਿੱਚ ਜਿਹੜਾ ਲੱਗ ਜਾਂਦਾ ਉਹਨੂੰ ਖੁਰਚਦੇ ਆ। ਤੇ ਆਪਾਂ ਖੁਰਚਣੀ ਲਿਆਉਣ ਵਾਲੀ ਆ ਆਪਣੇ। ਆਹ ਦੇਖੋ ਜੀ, ਆਪਣਾ ਅੰਬ ਦਾ ਅਚਾਰ। ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਅਚਾਰ ਦਾ ਨਾ ਰੰਗ ਆ ਨਾ ਰੂਪ ਆ ਜੀ। ਆਪਾਂ ਬਾਹਲਾ ਤੇਲ ਨਹੀਂ ਪਾਇਆ, ਤੇਲ ਆਪਣੇ ਸਰੀਰ ਨੂੰ ਬਾਹਲਾ ਕੋਈ ਚੰਗੀ ਗੱਲ ਨਹੀਂ ਹੈਗੀ। ਜਦੋਂ ਆਪਾਂ ਹਿਲਾਵਾਂਗੇ ਅਚਾਰ ਨੇ ਇਸ ਤਰ੍ਹਾਂ ਹੀ ਵਧੀਆ ਬਣ ਜਾਣਾਗਾ। ਵਿੱਚ ਜ਼ਿਆਦਾ ਆਪਾਂ ਤੇਲ ਪਾ ਦਿੰਦੇ ਹਾਂ, ਬਾਹਲੇ ਤੇਲ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਆਪਣੇ ਅਚਾਰ ਦਾ ਰੰਗ ਰੂਪ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਗਾ। ਇੱਧਰ ਆਪਾਂ ਘਿਓ ਗਰਮ ਹੋ ਗਿਆ ਆਪਣਾ। ਹੁਣ ਮੈਂ ਇਹਨੂੰ ਦੂਜੇ ਭਾਂਡੇ ਵਿੱਚ ਕੱਢ ਲੂੰ ਸਟੀਲ ਦੇ ਵਿੱਚ, ਕਿਉਂਕਿ ਮੈਂ ਕਿਹਾ ਪਿੱਤਲ ਦੇ ਭਾਂਡੇ 'ਚ ਕਲੀ ਨਹੀਂ ਹੋਈ ਹੈਗੀ, ਇਸ ਕਰਕੇ ਮੈਂ ਕਿਹਾ ਇਹਦੇ 'ਚ ਮੱਖਣੀ ਕਿਉਂ ਗਰਮ ਕਰਨੀ ਆ। ਮੈਂ ਸਟੀਲ ਦੇ ਭਾਂਡੇ 'ਚ ਕੱਢ ਕੇ ਹੁਣ ਮਲਾਈ ਨੂੰ ਗਰਮ ਕਰੂੰਗੀ। ਆਹ ਆਪਣੀ ਦਹੀਂ ਪਈ ਹੈ ਜੰਮੀ, ਤੇ ਆਪਾਂ ਸਟੀਲ ਦੇ ਭਾਂਡੇ 'ਚ ਕੀਤੀ ਹੈ ਮਲਾਈ ਗਰਮ।
ਪਹਿਲਾਂ ਮੈਂ ਪਿੱਤਲ ਦੇ ਡੱਬੇ 'ਚ ਰੱਖਤੀ ਸੀ, ਇਸ ਕਰਕੇ ਫਿਰ ਮੈਨੂੰ ਵਹਿਮ ਜਿਹਾ ਹੋ ਗਿਆ, ਮੈਂ ਬਦਲਤਾ। ਲਓ ਜੀ, ਆਪਣੇ ਓਟਸ ਤਿਆਰ ਹੋ ਗਏ ਨੇ। ਆਪਾਂ ਕੱਦੂ ਦੀ ਸਬਜ਼ੀ ਵਿੱਚ ਪਾ ਲਈ ਓਟਸਾਂ ਦੇ ਖਾਣ ਵਾਸਤੇ। ਤੇ ਇੱਧਰ ਆਪਾਂ ਜੀ ਮਧਾਣੀ ਲਾਈ ਹੋਈ ਹੈ, ਬੀਬੀ ਨੇ ਮਧਾਣੀ ਲਾ ਕੇ ਫੜਨੀ ਪੈਂਦੀ ਹੈ ਥੋੜ੍ਹਾ ਜਿਹਾ ਟਾਈਮ। ਆਪਣਾ ਘਿਓ ਵੀ ਗਰਮ ਹੋ ਗਿਆ। ਚਲੋ ਜੀ, ਲੱਗ ਲਗਾ ਕੇ ਥੋੜ੍ਹੇ ਥੋੜ੍ਹੇ ਨਾਲ ਸਾਰਾ ਕੰਮ ਹੋ ਜਾਂਦਾ। ਇਹ ਅੱਜ ਮੈਨੂੰ ਐ ਲੱਗਦੀ ਜਿਵੇਂ ਬਿਮਾਰ ਹੁੰਦੀ ਆ, ਪੌੜੀਆਂ ਤੇ ਤਾਂ ਐ ਬੈਠੀ ਜਿਵੇਂ ਮਰੀ ਪਈ ਹੁੰਦੀ ਆ, ਹਨਾ? ਉਹ ਤਾਂ ਵਧੀਆ ਤੁਰੀ ਫਿਰਦੀ ਆ, ਹੱਥ ਨੇ ਤਾਂ ਤੁਰੀ ਫਿਰਦੀ ਸੀ। ਭਈ ਮੈਂ ਤਾਂ ਆਖਿਆ ਇਹ ਤਾਂ ਸਾਫਲ ਗਈ ਜਮੀ। ਕੁੱਤੀ ਨੂੰ ਪਤਾ ਨਹੀਂ ਜੀ ਕੀ ਬੁਖਾਰ ਹੋ ਗਿਆ, ਪਤਾ ਨਹੀਂ। ਅੱਜ ਐ ਲੁੱਟਕੀ ਜੇ ਪਈ ਸੀ ਪੌੜੀਆਂ 'ਚ। ਤੇ ਜਾਨਵਰਾਂ 'ਚ ਵੀ ਉਹੀ ਗੱਲ ਜਾਨ ਹੁੰਦੀ ਹੈਗੀ, ਤੇ ਇਹਨਾਂ ਦਾ ਵੀ ਖਿਆਲ ਰੱਖਣਾ ਪੈਂਦਾ। ਜਦੋਂ ਆਪਾਂ ਘਰੇ ਰੱਖਦੇ ਹਾਂ ਫਿਰ ਆਪਣੇ ਨਾਲ ਪਿਆਰ ਪੈ ਜਾਂਦਾ ਇਹਨਾਂ ਦਾ ਵੀ। ਬਾਹਰੇ ਇਹਨੂੰ ਮੌਸਮ ਵਧੀਆ ਲੱਗਦਾ, ਬਾਹਰੇ ਤਾਂ ਤਾਂ ਜਾਂਦੀ ਹੈ। ਲਓ ਜੀ, ਮੈਂ ਖੜੀ ਖੜੀ ਕਰ ਦਿੰਦੀ ਹੁੰਦੀ ਹਾਂ ਜਿੰਨੀ ਕੁ ਮੈਥੋਂ ਹੈਲਪ ਹੁੰਦੀ ਹੈ। ਇੱਧਰ ਆਪਣੀ ਮੱਖਣੀ ਆ ਗਈ, ਮੱਖਣ ਆ ਗਿਆ, ਦੁੱਧ ਰਿੜਕਿਆ ਗਿਆ ਆਪਣਾ। ਮੈਂ ਖਾਂਦੀ ਹਾਂ ਹੁਣ ਓਟਸ ਬਹਿ ਕੇ। ਚਲੋ ਫਿਰ ਜਦੋਂ ਸਹੀ ਟਾਈਮ ਨਾਲ ਚੀਜ਼ ਖਾਧੀ ਜਾਂਦੀ, ਫਿਰ ਦਵਾਈ ਬੂਟੀ ਸਹੀ ਟਾਈਮ ਨਾਲ ਲੈਤੀ ਜਾਂਦੀ ਹੈ। ਅਤੇ ਆਪਾਂ ਓਟਸ ਖਾ ਕੇ ਇੱਕ ਦਵਾਈ ਮੈਂ ਵਿੱਚ ਹੀ ਲੈਣੀ ਹੁੰਦੀ ਹੈ ਇਹਨਾਂ ਦੇ ਖਾਣਾ ਖਾਂਦੇ ਸਮੇਂ, ਉਹ ਲੈ ਲਾਂਗੇ ਆਪਾਂ। ਅਤੇ ਵੈਸੇ ਮੈਨੂੰ ਐਂ ਲੱਗਦਾ ਵੀ ਪਹਿਲਾਂ ਮੈਂ ਵੱਧ ਜ਼ਿਆਦਾ ਬਚਾਅ ਕਰ ਰਹੀ ਤੀ ਸਰੀਰ ਦਾ, ਖਾਣ ਪੀਣ ਦਾ। ਹੁਣ ਮੈਂ ਖਾਂਦੀ ਹਾਂ ਵੀ ਮੈਨੂੰ ਐਂ ਹੁੰਦਾ ਮੈਂ ਪੂਰਾ ਰੱਜ ਕੇ ਖਾਂਦੀ ਹਾਂ। ਪਹਿਲਾਂ ਮੈਨੂੰ ਲੱਗਦਾ ਸੀ ਮੈਂ ਭੁੱਖੀ ਰਹਿਣੀ ਆ, ਅਤੇ ਹੁਣ ਮੈਨੂੰ ਡਾਇਟ ਦੇ ਮੁਤਾਬਕ ਮੈਨੂੰ ਠੀਕ ਲੱਗਦਾ ਵੀ ਮੈਂ ਬਹੁਤ ਵਧੀਆ ਫਿੱਟ ਹਾਂ ਅਤੇ ਖਾਂਦੀ ਵੀ ਠੀਕ ਆ, ਅਤੇ ਭੁੱਖਾ ਵੀ ਨਹੀਂ ਸਰੀਰ ਰਹਿੰਦਾ। ਪਹਿਲਾਂ ਆਪਾਂ ਰੋਟੀ ਸੜ ਸੜ ਕੇ ਵੀ ਦੇਖਿਆ, ਆਪਣਾ ਵੇਟ ਨਹੀਂ ਘਟਿਆ ਹੈਗਾ, ਪਰ ਹੁਣ ਆਪਾਂ ਖਾਂਦੇ ਵੀ ਫੁੱਲਾਂ ਅਤੇ ਆਪਣਾ ਵੇਟ ਵੀ ਠੀਕ ਆ।
ਆਪਣੇ ਖਾਣ ਪੀਣ ਦੇ ਬਦਲਾਅ ਨਾਲ ਆਪਾਂ ਪਹਿਲਾਂ ਰੋਟੀਆਂ ਸੜ ਸੜ ਬਹੁਤ ਦੇਖੀਆਂ ਨੇ, ਭੁੱਖੇ ਰਹਿ ਰਹਿ ਕੇ ਦੇਖਿਆ, ਪਰ weight ਦਾ ਕੋਈ ਫਰਕ ਨਹੀਂ ਪਿਆ। ਹੁਣ ਆਪਣੇ weight ਦਾ ਵੀ ਫਰਕ ਪੈਣ ਲੱਗ ਗਿਆ ਜੀ। ਜਦੋਂ ਆਪਾਂ ਸਹੀ ਟਾਈਮ ਖਾਣਾ ਲੈਂਦੇ ਹਾਂ ਤਾਂ ਸਰੀਰ ਆਟੋਮੈਟਿਕ ਹੀ ਠੀਕ ਹੋ ਜਾਂਦਾ ਗਾ।
ਇੱਕੋ ਸੰਦੇਸ਼ ਦੇ ਵਿੱਚ ਦਿੱਤੀ ਹੈ ਕਿ ਪੁਲਿਸ ਦੇ ਵਿੱਚ ਕਾਫੀ ਹੱਦ ਤੱਕ ਅਫੀਸ਼ੀਅਲ ਮੋਬਾਈਲ ਹੈਗੇ ਨੇ।
ਤੇ ਆਪਾਂ ਪੀਂਦੇ ਹਾਂ ਜੀ ਹੁਣ ਪਾਣੀ, ਨਹੀਂ ਲਵਾਂਗੇ ਦਵਾਈ ਆਪਣੀ। ਹੈ ਮੈਨੂੰ ਤਾਂ ਕੱਦੂ ਦੀ ਦਾਲ ਆਤ ਨੇ ਵਧੀਆ ਨਹੀਂ ਲੱਗੀ, ਮੈਨੂੰ ਤਾਂ ਇੰਨੀ ਵਧੀਆ ਨਹੀਂ ਲੱਗੀ ਹੈਗੀ। ਮੈਨੂੰ ਤਾਂ ਦਾਲ ਕਾਸੇ ਦੀ ਹੋਰ ਲਿਆ ਕੇ ਦਿਓ।
ਰਹਿਣ ਤੋਂ ਬਿਮਾਰ ਨਾ ਹੋਇਓ।
ਹੋਰ ਮੈਂ ਬਿਮਾਰ ਹੋ ਜੂ, ਮੈਨੂੰ ਤਾਂ ਜੀ ਅੱਕ ਗਿਆ ਅੱਜ ਤਾਂ ਮੇਰਾ ਕੱਦੂ ਤੋਂ ਸੱਚੀ। ਹੋਰ
ਇਹ ਮੈਂ ਇੱਧਰ ਹੀ ਪਾਉ ਕਰਨਾ ਹੈ।
ਹਾਂ,
ਮੈਂ ਇਹ ਲਫ਼ਜ਼
ਤੇ ਆਪਾਂ ਹੁਣ ਧੋਈ ਮੂੰਗੀ ਮਾਸਰੀ ਧਰਾਂਗੇ ਸਵੇਰੇ ਸਬਜ਼ੀ।
ਹਾਂ।
ਜੀ ਅੱਕ ਗਿਆ ਮੇਰਾ ਕੱਦੂ ਦੀ ਦਾਲ ਤੋਂ, ਹਜੇ ਧੋਈ ਮੂੰਗੀ ਮਾਸਰੀ ਵਧੀਆ ਲੱਗਦੀ ਹੈ। ਲਓ ਜੀ, ਆਪਾਂ ਕਾਊਂਟਰ ਤੇ ਲੀਰ ਫੇਰਤੀ। ਥੋੜਾ ਜਿਹਾ ਹੋਇਆ ਪਿਆ ਸੀ ਕਾਊਂਟਰ ਖਰਾਬ ਜਿਹਾ, ਮੈਂ ਖੜੀ ਖੜੀ ਨੇ ਲੀਰ ਫੇਰਤੀ। ਨਾ ਹੁਣ ਮੈਂ ਘਿਓ ਗਰਮ ਹੋਇਆ ਪਿਆ, ਆਪਾਂ ਕੱਢ ਦਿਆਂਗੇ ਘਿਓ ਨੂੰ ਡੱਬੇ 'ਚ। ਲਓ ਜੀ, ਹੁਣ ਆਪਾਂ ਪੁਣ ਦਿਆਂਗੇ ਘਿਓ ਨੂੰ। ਡੱਬਾ ਮੇਰਾ ਸਮਾਰ ਕੇ ਰੱਖਿਆ ਹੋਇਆ। ਜਦੋਂ ਘਿਓ ਵਾਲਾ ਡੱਬਾ ਆਪਾਂ ਨੂੰ ਖਰਾਬ ਲੱਗੇ ਤਾਂ ਆਪਾਂ ਨੂੰ ਉਹਦੇ ਵਿੱਚ ਆਟਾ ਫੇਰ ਕੇ ਸਾਫ਼ ਕਰ ਦਿਓ ਜੀ। ਇਹਨੂੰ ਪਾਣੀ ਨਾਲ ਚਾਹੇ ਨਾ ਸਾਫ਼ ਕਰੋ, ਮਗਰੋਂ ਸੁੱਕੀ ਲੀਰ ਮਾਰ ਦਿਓ ਇਹਦੇ ਵਿੱਚ। ਮੇਰਾ ਸਾਫ਼ ਕਰਕੇ ਡੱਬਾ ਰੱਖਿਆ ਹੋਇਆ ਸੀ ਖਾਲੀ, ਤੇ ਆਪਾਂ ਹੁਣ ਪੁਣ ਕੇ ਘਿਓ ਕੱਢ ਦਿਆਂਗੇ ਇਹਦੇ ਵਿੱਚ। ਤੇ ਨਾਲੇ ਤਾਂ ਆਪਣੇ ਲੱਸੀ ਮੱਖਣੀ ਬਣ ਜਾਂਦੀ ਹੈ ਤੇ ਨਾਲੇ ਆਪਾਂ ਨੂੰ ਘਿਓ ਮਿਲ ਗਿਆ ਘਰ ਦਾ ਦੇਸੀ ਵਧੀਆ ਪਿਓਰ।
ਕਿੱਥੇ ਆ ਗਈ?
ਤੇ ਉਹ ਤਾਂ ਆ ਵੀ ਗਏ।
ਆਊ ਕੇ ਬਾਪੂ ਆਊ। ਰਿਹਾ ਕਿੱਥੇ ਆਉਂਦਾ, ਗੱਲ ਕਰਾਉਣ ਲੱਗੇ ਇੱਧਰ ਆ।
ਲੈ ਰਹਿਣ ਹੁਣ ਬਰਾਤ ਗਏ ਤੇ ਉੱਥੇ। ਆਪਣੀ ਵੀਡੀਓ ਜੀ ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਤੇ ਆਉਣ ਤੇ ਤੁਹਾਡਾ ਬਹੁਤ ਹੀ ਧੰਨਵਾਦ। ਜੋ ਵੀ ਭੈਣ ਭਾਈ ਬੜੀ ਵਧੀਆ ਵਧੀਆ ਕਮੈਂਟ ਕਰਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਉਹਨਾਂ ਦਾ। ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਆਪਾਂ ਘਿਓ ਹੁਣ ਪੁਣ ਕੇ ਨਿਤਾਰ ਕੇ ਰੱਖ ਲਿਆ ਜੀ।
ਪਹਿਲਾਂ ਮੈਂ ਫਰਿੱਜ 'ਚ ਰੱਖਣ ਲੱਗਦੀ ਸੀ, ਫਿਰ ਮੈਨੂੰ ਐਂ ਲੱਗਿਆ ਵੀ ਘਿਓ ਥੋੜ੍ਹਾ ਜਿਹਾ ਗਰਮ ਆ, ਫਿਰ ਆਪਾਂ ਬਾਹਰ ਹੀ ਰੱਖਤਾ ਘਿਓ ਨੂੰ, ਕਿਉਂਕਿ ਜ਼ਿਆਦਾ ਗਰਮ ਵੀ ਚੀਜ਼ ਫਰਿੱਜ 'ਚ ਨਹੀਂ ਰੱਖਣੀ ਚਾਹੀਦੀ। ਮੈਨੂੰ ਐਂ ਸੀ ਬਾਹਰ ਕੋਈ ਡੋਲ ਨਾ ਦੇਵੇ। ਚਲੋ ਆਪਾਂ ਇਸ ਤਰ੍ਹਾਂ ਇਹਨੂੰ ਜਾਲੀ ਲਾ ਕੇ ਰੱਖ ਦਿਆਂਗੇ ਘਿਓ ਨੂੰ। ਤੇ ਇੱਧਰ ਆਪਣੇ ਕੱਪੜੇ ਲਾਏ ਹੋਏ ਨੇ ਮਸ਼ੀਨ 'ਚ, ਇੱਕ ਪੂਰ ਲਾਇਆ ਹੋਇਆ ਤੇ ਇੱਧਰ ਚਿੱਟੇ ਕੱਪੜੇ ਆਪਾਂ ਧੋ ਕੇ ਸੁੱਕਣੇ ਪਾਏ ਪਏ ਨੇ। ਇੱਧਰ ਆਪਾਂ ਤੌੜੀ 'ਚ ਦੁੱਧ ਗਰਮ ਰੱਖਤਾ। Okay, bye, take care.